ਇੱਧਰ ਕੋ ਮੁੜ ਜਾਣਾ ਹੈ
ਉੱਥੇ ਹੀ ਜਾਂਦਾ ਹੈ ਰਸਤਾ ਜੋ ਸ਼ੀਤਲਾ ਮਾਤਾ ਦਾ ਮੰਦਿਰ।
ਨਾ।
ਚੱਕ ਲੈ ਬਈ, ਅਸੀਂ ਖਾਣ ਲੱਗ ਜਾਣਾ ਫਿਰ। ਵੈਸੇ ਤਾਂ ਕਹਿਣਾ ਖਾਂਦਾ ਰਹਿੰਦਾ ਬਹੁਤ ਜ਼ਿਆਦਾ ਪੀਜ਼ੇ, ਅੱਜ ਸਾਨੂੰ ਖਿਲਾ ਰਹੇ।
ਚੱਕੋ ਬ్రో।
ਬਹੁਤ ਵੱਡੀ ਮਿਹਰਬਾਨੀ, ਅੱਜ ਸਾਨੂੰ ਪੀਜ਼ਾ ਖਿਲਾ ਰਹੇ, ਸਾਹਿਲ ਖਿਲਾ ਰਿਹਾ ਪੀਜ਼ਾ ਸਾਨੂੰ, ਦੇਖੋ। ਤੇ ਇਹਨਾਂ ਨੇ ਅੱਧੇ ਅੱਧੇ ਪੈਸੇ ਪਾ ਲਏ ਅੱਜ।
ਮੇਰਾ ਪੀਜ਼ਾ ਲੱਗ ਗਿਆ ਹੈ ਬਾਹਰ ਦਾ।
ਉਹ ਮੈਂ ਬਾਬਾ ਛਿੜਕਦੀ ਆਹ ਹੋਰ ਪਾ ਰਿਹਾ, ਦੇਖੋ। ਮੈਂ ਇੰਨੀ ਮਣ ਮਣ ਪਾਈ ਇਹਦੇ ਸਾਹਮਣੇ।
ਉਹ ਇਹਨੂੰ ਪਤਾ ਨਹੀਂ।
ਜਦ ਤੂੰ ਜਦ ਤੂੰ ਖੌਲੀ ਬਾਰੇ ਦੱਸਣ ਲੱਗਿਆ ਤਾਂ ਜਦ ਮੈਂ ਪਾ ਲਈ ਤੀ ਆਹ।
ਢਾਈ ਜਾਂ ਦੋ ਢਾਈ ਵੀ ਕਰ ਲਓ, ਡੇਢ ਦੋ।
ਦੋਸਤੋ, ਅਸੀਂ ਅੱਜ ਦੱਸਾਂਗੇ ਕਿ ਪੀਜ਼ਾ ਕਿਵੇਂ ਖਾਈਦਾ ਹੁੰਦਾ। ਚਲੋ ਬਾਈ ਸਾਹਿਲ, ਦੱਸੋ ਪੀਜ਼ਾ ਕਿੱਕਣਾ ਖਾਈਦਾ ਹੁੰਦਾ। ਹੁਣ ਸਾਹਿਲ ਜੀ ਦੱਸਣਗੇ ਕਿ ਅ, ਮਾਜਾ ਕਿਵੇਂ ਪੀਦਾ ਹੁੰਦਾ।
ਉਹ ਦੇਖੋ। ਪਹਿਲੇ ਗਲਾਸ ਦੇਖੋ, ਕੋਕਾ ਕੋਲੇ ਦੇ ਗਲਾਸ ਦੇ ਵਿੱਚ
ਹਾਂਜੀ, ਹਾਂਜੀ। ਗਲਾਸ ਤਾਂ ਤੇਰਾ ਬਹੁਤ ਵਧੀਆ, ਕੋਕਾ ਕੋਲਾ ਦੇ ਗਲਾਸ 'ਚ ਮਾਜਾ ਪੀ ਰਿਹਾ।
ਮਾਜਾ ਹੈ।
ਇਹ ਹੁੰਦੇ ਨੇ ਜਾਲੀ ਬੰਦੇ।
ਦੱਸਿਆ ਤਾਂ ਹੈ ਨਹੀਂ ਕਿਵੇਂ ਪੀਣਾ, ਦੱਸਿਆ ਹੈ ਨਹੀਂ ਯਾਰ ਬਾਈ ਨੇ।
ਤੂੰ ਵੀ ਦੱਸ ਦੇ ਕੁਛ।
ਮੂੰਹ ਗੈਲ ਪੀਣਾ ਵੀਰ, ਮੂੰਹ ਗੈਲ।
ਬਸ ਬਸ, ਤੈਂ ਗੱਲ ਖਰੀ ਕਰੀ ਇਹਨੇ ਲਈ ਉਹੀ। ਦੇਖੋ ਕਹਿਣਾ ਹੁਣ ਆ ਗਿਆ ਨਾ। ਦੇਖੋ ਜੀ, ਹਲਕੇ ਫਿਰਦੇ ਆ ਅੱਜ ਇਹ। ਹੁਣ ਆ ਗਈਆਂ ਕਹਾਣੀ ਸੈਂਡਵਿਚ। ਹੁਣ ਬਾਈ ਦੱਸ, ਸੈਂਡਵਿਚ ਕਿੱਕਣਾ ਖਾਈ ਦੀ ਹੁੰਦੀ?
ਮੂੰਹ ਨਾਲ।
ਨਾ, ਇਹ ਤਾਂ ਹੁਣ ਕਾਪੀ ਕਰ ਰਿਹਾ, ਤੂੰ ਦੱਸ।
ਕੋਲੈਬ।
ਸਵਾਦ ਲੇਗਾ ਖਾਣਾ ਵੀਰ, ਸਵਾਦ।
ਤੂੰ ਦੱਸ ਹੁਣ। ਹਾਂ ਹਾਂ, ਕਰਤੀ ਕਰੀ ਗੱਲ ਨੇ, ਦੇਖ ਲੈ, ਗੱਲ ਹੀ ਖਤਮ ਕਰਤੀ। ਉਹ ਇਹਨਾਂ ਨੂੰ ਕਿਆ ਕਹਤੇ ਆ ਮੈਂ ਖਿਲਾਉਣ ਪਿਲਾਉਣ ਬਾਰੇ। ਆ ਦੇਖੋ ਹੁਣ ਹਲਕੇ ਵੀ ਬੰਦੇ ਜੂਸ ਪਾ ਕੇ ਦੇਖੋ। ਕਿਹੜਾ ਜੂਸ ਕਰਾਇਆ ਬਈ ਇਹ?
ਨੋ ਕਮੈਂਟਸ।
ਤੂੰ ਦੱਸ ਬਈ ਕਰਨ, ਕਿਹੜਾ ਜੂਸ ਕਰਾਇਆ ਵਾ?
ਕਿਹੜਾ ਮਰਜ਼ੀ ਕਰਾਇਆ, ਪੀਣੇ ਵਾਸਤੇ ਕਰਾਇਆ ਯਾਰ, ਤੇ ਕੀ ਇਹ ਗੱਲ ਹੋ ਗਈ?
ਅਨਾਰ ਦਾ ਜੂਸ ਕਰਾਇਆ, ਸਭ ਤੋਂ ਮਹਿੰਗਾ ਇਹਨਾਂ ਨੇ। ਮੇਰੀ ਜੇਬ ਖਾਲੀ ਹੋ ਗਈ ਹੈ।